ਮੂਲ ਮੰਤਰ ਸਾਡੇ ਜੀਵਨ ਦੇ ਵਿੱਚ ਕੀ ਹੈ, ਸਾਡੇ ਲਈ ਕੀ ਸਥਾਨ ਰੱਖਦਾ, ਤੇ ਖਾਲਿਸਤਾਨ ਅਤੇ ਮੂਲ ਮੰਤਰ ਕੀ ਖਾਲਿਸਤਾਨ, ਜਿਵੇਂ ਖਾਲਸ ਸਥਾਨ, ਖਾਲਿਸਤਾਨ ਦਾ ਜਿਹੜਾ ਅਸੀਂ ਕਹਾਂਗੇ ਕਿ ਬੇਸ ਹੈ, ਉਹ ਸਿੱਖ ਸਿਧਾਂਤ ਨੇ, ਸਿੱਖ ਫਲਸਫਾ, ਸਿੱਖ ਫਿਲਾਸਫੀ ਹੈ, ਸਾਡੀਆਂ ਵੈਲਿਊਜ਼ ਨੇ, ਮਨੁੱਖ ਦੇ ਲਈ ਮਨੁੱਖ ਦੇ ਮਨੁੱਖੀ ਅਧਿਕਾਰਾਂ ਦਾ ਸਤਿਕਾਰ, ਉਹਦੇ ਉੱਤੇ ਟਿਕਿਆ ਹੋਇਆ ਤੇ ਉਹ ਸਾਰੇ ਲਈ ਰਾਹ ਸਾਨੂੰ ਦਿਖਾਉਂਦਾ ਮੂਲ ਮੰਤਰ। ਸੋ ਮੂਲ ਮੰਤਰ ਇੱਕ ਤਰੀਕੇ ਨਾਲ ਖਾਲਿਸਤਾਨ ਦੇ ਅਸੀਂ ਕੰਸਟੀਟਿਊਸ਼ਨ ਦੇ ਤੌਰ ਦੇ ਉੱਤੇ ਵਿਚਾਰ ਸਕਦੇ ਹਾਂ, ਅਸੀਂ ਮੰਨ ਸਕਦੇ ਹਾਂ, ਜਿੱਥੇ ਇੱਕ ਓਅੰਕਾਰ, ਇੱਕ ਓਅੰਕਾਰ ਹੈ ਜਿਹੜਾ ਉਹ ਆਪਣੇ ਆਪ ਦੇ ਵਿੱਚ ਇੱਕ ਰੱਬੀ ਜਿਹੜਾ ਇਲਾਹੀ ਤਾਕਤ ਹੈ, ਉਸ ਦੇ ਵਿੱਚ ਸਾਡਾ ਯਕੀਨ ਬਣਾਉਂਦਾ। ਤੇ ਉਹ ਅਸੀਂ ਦੇਖਦੇ ਹਾਂ ਕਿ ਵਨ ਯੂਨੀਵਰਸਲ ਕ੍ਰੀਏਟਰ ਪੂਰੀ ਦੁਨੀਆ ਮੰਨਦੀ ਹੈ ਤੇ ਅਮਰੀਕਾ ਦਾ ਕੰਸਟੀਟਿਊਸ਼ਨ ਇਸ ਗੱਲ ਨੂੰ ਪੂਰਾ ਸਤਿਕਾਰ ਦਿੰਦਾ। ਤੇ ਦੂਜੇ ਪਾਸੇ ਜਿਹੜਾ ਮੂਲ ਮੰਤਰ ਆ, ਉਹ ਗੱਲ ਕਰਦਾ Wellbeing for all, Sarbatt Da Bhala. ਇਹ ਦੋ ਚੀਜ਼ਾਂ ਨੇ ਜਿਹੜੀਆਂ ਖਾਲਿਸਤਾਨ ਦੀ ਚੂਲ ਨੇ, ਇੱਕ ਇਲਾਹੀ ਤਾਕਤ, ਇੱਕ ਰੱਬ, ਉਸ ਦੇ ਵਿੱਚ ਯਕੀਨ ਤੇ ਇੱਕ Sarbatt Da Bhala. ਨਿਰਭਉ, ਨਿਰਵੈਰ, ਕਰਤਾ ਪੁਰਖ, ਇਹ ਸਾਰੇ ਜਿਹੜੇ ਗੁਣ ਨੇ, ਇਹ ਸਾਰੀਆਂ ਜਿਹੜੀਆਂ ਤਾਕਤਾਂ ਨੇ, ਇਹ ਸਾਰੇ ਜਿਹੜੇ ਉਸ ਸਾਡੇ ਪਿਤਾ ਦੇ ਲੱਛਣ ਨੇ, ਉਸ ਦੇ ਸੁਭਾਅ ਨੇ, ਤਾਂ ਉਹ ਸਾਨੂੰ ਇੱਕ ਅਜਿਹੀ ਤਾਕਤ ਬਣਾ ਦਿੰਦਾ, ਆਪਣਾ ਪੁੱਤਰ ਬਣਾ ਲੈਂਦਾ, ਆਪਣੇ ਆਪ 'ਚ ਸਮੋ ਲੈਂਦਾ ਤੇ ਆਪਣੀਆਂ ਸਾਰੀਆਂ ਤਾਕਤਾਂ ਸਾਨੂੰ ਪ੍ਰਦਾਨ ਕਰ ਦਿੰਦਾ ਕਿ ਅਸੀਂ ਫਿਰ ਖਾਲਿਸਤਾਨ ਦਾ ਜਿਹੜਾ ਰਾਜ ਆ ਉਸ ਨੂੰ ਸਾਂਭਣ ਦੇ ਯੋਗ ਹੋ ਜਾਂਦੇ ਹਾਂ। ਤੇ ਇਹ ਆਪਸ ਦੇ ਵਿੱਚ ਮੂਲ ਮੰਤਰ, ਖਾਲਿਸਤਾਨ, ਸਿੱਖ ਸੰਘਰਸ਼, ਸਾਡੀ ਜਦੋਜਹਿਦ, ਇਹ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ। ਅਸੀਂ ਮੂਲ ਮੰਤਰ ਨੂੰ ਸਾਡੀ ਜਦੋਜਹਿਦ ਤੋਂ, ਸਾਡੀ ਰਾਜਨੀਤਿਕ ਤਾਕਤ ਦੇ ਕੇਂਦਰ ਅਕਾਲ ਤਖਤ ਸਾਹਿਬ ਤੋਂ ਅਤੇ ਸਾਡੀ ਜਿਹੜੀ ਦੁਨਿਆਵੀ ਤਾਕਤ ਹੋਵੇਗੀ ਅਤੇ ਧਰਮ ਤੇ ਆਧਾਰਿਤ ਖਾਲਿਸਤਾਨ, ਉਸ ਤੋਂ ਅਸੀਂ ਨਿਖੇੜ ਨਹੀਂ ਸਕਦੇ ਹੈਗੇ। ਇਸ ਨੂੰ ਅਸੀਂ ਆਪਸ ਦੇ ਵਿੱਚ ਇੱਕਮਿਕ ਰੱਖਣਾ। ਜਿਵੇਂ ਥਾਮਸ ਪੇਨ ਨੇ ਆਪਣੇ ਕਿਤਾਬ 'ਚ ਕਾਮਨ ਸੈਂਸ ਦੇ ਵਿੱਚ ਗੱਲਬਾਤ ਕੀਤੀ ਹੈ, ਉਸ ਭਾਸ਼ਾ ਦੇ ਵਿੱਚ ਇੱਕ ਲੋਕਾਂ ਦੇ ਵਿੱਚ ਤੂਫਾਨ ਲੈ ਆਂਦਾ, ਇਨਕਲਾਬ ਖੜ੍ਹਾ ਹੋ ਗਿਆ। ਉਸ ਨੇ ਬ੍ਰਿਟਿਸ਼ ਕਰਾਊਨ ਤੋਂ ਆਜ਼ਾਦੀ ਦਾ ਐਲਾਨ ਕਰ ਦਿੱਤਾ। ਤਾਂ ਉਹ ਚੀਜ਼ਾਂ ਸਾਨੂੰ ਮੂਲ ਮੰਤਰ ਦੇ ਵਿੱਚ ਮਿਲਦੀਆਂ ਨੇ ਕਿ ਅਸੀਂ ਦੁਨੀਆ ਦੀਆਂ ਅਜਿਹੀਆਂ ਤਾਕਤਾਂ ਜਿਹੜੀਆਂ ਮਨੁੱਖ ਦੇ ਉੱਤੇ ਜ਼ੁਲਮ ਕਰਦੀਆਂ ਨੇ, ਅਸੀਂ ਉਹਨਾਂ ਨੂੰ ਵੰਗਾਰਦੇ ਹਾਂ ਫਿਰ।